ਕਵੀਰ ਬਦਲਤੇ ਹੋਵੇਗਾ ਪਰ ਚਾ ਗੈਂਗਸਟਰਾਂ ਨੂੰ ਧਮਕਾ ਕੇ ਪਵਾਈਆਂ ਬਹੁਤ ਤੁਹਾਨੂੰ ਦਿਖਾਉਨੇ ਆ ਅੱਜ ਦੀ ਇਹ ਤਾਜ਼ਾ ਖਬਰ ਵੀਰ ਸਿੰਘ ਬਦਲ ਹਤੇ ਗੈਂਗਸਟਰਾਂ ਨੂੰ ਪ੍ਰਮੋਟ ਕਰਨ ਦਾ ਪਰਚਾ ਹੋਵੇਗਾ ਦਰਜ ਸਰਕਾਰ ਨੇ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਹੈ ਉਹਨਾਂ ਨੇ ਇਹ ਕਿਹਾ ਕਿ ਜਿਹੜੇ ਸੁਖਵੀਰ ਸਿੰਘ ਬਾਦਲੇ ਤੇ ਉਹਨਾਂ ਦੀ ਪਾਰਟੀ ਉਹਨਾਂ ਨੇ ਰਾਜ ਕੋਥੇ ਗੁੰਡਾਗਰਦੀ ਕੀਤੀ ਹੈ ਗੈਸਟਰਾ ਤੋਂ ਫੋਨ ਕਰਾਏ ਜਿਹਦੇ ਕਰਕੇ ਉਹਨਾਂ ਨੇ ਲੋਕਾਂ ਨੂੰ ਧਮਕਾ ਕੇ ਵੋਟਾਂ ਲਈਆਂ ਆਮ ਆਦੀ ਪਾਰਟੀਆਂ ਦਾ ਇਹ ਲੱਗ ਗਿਆ ਕਿ ਉਹ ਸੁਬੀਸ਼ੂ ਬਾਦਲੇ ਖਿਲਾਫ ਪਰਚਾ ਦਰਜ ਕਰਕੇ ਉਹਨਾਂ ਨੂੰ ਵੀ ਗ੍ਰਿਫਤਾਰ ਕਰ ਸਕਦੇ ਕਿਉਂਕਿ ਚਾਹੇ ਬਲਤੇਜ ਪੰਨੂ ਚਾਹੇ ਕੁਲਦੀਪ ਸਿੰਘ ਢਾਲੀਵਾਲ ਇਹਨਾਂ ਨੇ ਵੀ ਪ੍ਰੈਸ ਕਾਨਫਰੰਸ ਕਰਦੇ ਪੰਜਾਬ ਸਰਕਾਰ ਤੋਂ ਮੰਗ ਕੀਤੀ ਹੈ ਕਿ ਇੱਕ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਗਠਿਤ ਕੀਤੀ ਜਾਵੇ ਤੇ ਪਤਾ ਲੱਗੇ ਕਿ ਕਿੰਨਾ ਲੋਕਾਂ ਨੂੰ ਧਮਕੀਆਂ ਆਈਆਂ ਤੇ ਕਿੰਨੇ ਦਵਾਈਆਂ ਨੇ ਤੇ ਉਹਨਾਂ ਦੇ ਖਿਲਾਫ ਵੀ ਮਕਦਮਾ ਦਰਜ ਕੀਤਾ ਜਾਵੇ। ਇਵੇਂ ਲੱਗਦਾ ਹੈ ਕਿ ਪੰਜਾਬ ਸਰਕਾਰ ਆਮ ਆਦੀ ਪਾਰਟੀ ਦੀ ਮੰਗ ਤੇ ਇੱਕ ਐਸਐਟੀ ਬਣਾਏਗੀ ਤੇ ਹੋ ਸਕਦਾ ਹੈ ਕਿ ਇਸ ਮਸਲੇ ਦੇ ਵਿੱਚ ਸੁਬੀਰ ਸਿੰਘ ਬਾਦਲ ਖਾ ਵੀ ਪਰਚਾ ਦਰਜ ਕੀਤਾ ਜਾ ਸਕਦਾ ਤੇ ਹੋ ਸਕਦਾ ਹੈ ਗ੍ਰਿਫਤਾਰ ਵੀ ਕੀਤਾ ਜਾ ਸਕਦਾ। ਬਲੋ ਸਭ ਹਾਲਕੀ ਸ਼੍ਰੋਮਣੀ ਕਾਲੀ ਦਲ ਨੇ ਪਰਫਾਰਮੈਂਸ ਚੰਗੀ ਦਿੱਤੀ ਦੂਜੇ ਨੰਬਰ ਤੇ ਤੇ ਆ ਗਏ ਚਾਹੇ ਹਾਰ ਗਏ ਹੋਣ। ਪਰ ਸਰਕਾਰ ਨੇ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਹੈ ਉਹਨਾਂ ਨੇ ਇਹ ਕਿਹਾ ਕਿ ਜਿਹੜੇ ਸੁਖਵੀਰ ਸਿੰਘ ਬਾਦਲੇ ਤੇ ਉਹਨਾਂ ਦੀ ਪਾਰਟੀ ਉਹਨਾਂ ਨੇ ਰਾਜ ਕੋਥੇ ਗੁੰਡਾਗਰਦੀ ਕੀਤੀ ਹੈ ਗੈਂਗਸਟਰਾਂ ਤੋਂ ਫੋਨ ਕਰਾਏ ਜਿਹਦੇ ਕਰਕੇ ਉਹਨਾਂ ਨੇ ਲੋਕਾਂ ਨੂੰ ਧਮਕਾ ਕੇ ਵੋਟਾਂ ਲਈਆਂ ਲੋਕੋ ਸਭ ਤੋਂ ਵੱਡੀ ਗੱਲ ਕਿ ਅੱਜ ਆਮ ਆਦਮੀ ਪਾਰਟੀ ਦੇ ਲੀਡਰਾਂ ਤੇ ਮੰਤਰੀਆਂ ਦੀ ਪ੍ਰੈਸ ਕਾਨਫਰੰਸ ਦੀਆਂ ਝੜੀਆਂ ਲੱਗ ਗਈਆਂ ਇੱਕੋ ਨਿਸ਼ਾਨਾ ਸੀ ਸੁਭੀਤ ਸਿੰਘ ਬਾਦਲ ਤੇ ਸੁਭੀਤ ਸਿੰਘ ਬਾਦਲ ਤੇ ਦੋਸ਼ ਆਮ ਆਦਮੀ ਪਾਰਟੀ ਦੇ ਲੀਡਰਾਂ ਤੇ ਮੰਤਰੀਆਂ ਨੇ ਲਗਾਏ ਨੇ ਕਿ ਉਹ ਪਹਿਲਾਂ ਵੀ ਗੈਂਗਸਟਰਵਾਦ ਨੂੰ ਪ੍ਰਮੋਟ ਕਰਦੇ ਰਹੇ ਨੇ ਤੇ ਅੱਜ ਵੀ ਉਹ ਗੈਂਗਸਟਰਵਾਦ ਨੂੰ ਪ੍ਰਮੋਟ ਕਰ ਰਹੇ ਅੱਜ ਜਿਹੜੇ ਮੰਤਰੀਆਂ ਨੇ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਹੈਗੀ ਉਹਨਾਂ ਦੇ ਵਿੱਚ ਲਾਲਜੀਤ ਭੁੱਲਰ ਅਮਨ ਰੋੜਾ ਫਿਰ ਬਲਤੇਜ ਪੰਨੋ ਜਵਾਮਾਦੀ ਪਾਰਟੀ ਦੇ ਬੁਲਾਰੇ ਨੇ ਤੇ ਨਾਲ ਦੀ ਨਾਲ ਕੁਲਦੀਪ ਸਿੰਘ ਢਾਲੀਵਾਲ ਜਿਹੜੇ ਮੁੱਖ ਬੁਲਾਰੇ ਨੇ ਬਦਲੇ ਨੇ 4-5 ਲੀਡਰਾਂ ਨੇ ਆਮਾਦੀ ਪਾਰਟੀ ਦੇ ਹੋ ਸਕਦਾ ਜ਼ਿਲ੍ਹੇ ਦੇ ਵਿੱਚ ਵੀ ਕੀਤੇ ਇਹਨਾਂ ਦੇ ਸਾਰੇ ਨੇ ਚੰਡੀਗੜ੍ਹ ਦੇ ਵਿੱਚ ਕੀਤੀ ਪ੍ਰੈਸ ਕਾਨਫਰੰਸ ਤੇ ਇਹਨਾਂ ਨੇ ਕਿਹਾ ਕਿ ਐਸਆਈਟੀ ਜਦੋਂ ਆਮਾਦੀ ਪਾਰਟੀ ਦਾ ਲੱਗ ਗਿਆ ਕਿ ਉਹ ਸੁਬੀਸ਼ ਸਿੰਘ ਬਾਦਲ ਦੇ ਖਿਲਾਫ ਪਰਚਾ ਦਰਜ ਕਰਕੇ ਉਹਨਾਂ ਨੂੰ ਵੀ ਗ੍ਰਿਫਤਾਰ ਕਰ ਸਕਦੇ ਕਿਉਂਕਿ ਚਾਹੇ ਬਲਤੇਜ ਪੰਨੂ ਚਾਹੇ ਕੁਲਦੀਪ ਸਿੰਘ ਢਾਲੀਵਾਲ ਇਨਾਂ ਨੇ ਵੀ ਪ੍ਰੈਸ ਕਾਨਫਰੰਸ ਕਰਦੇ ਪੰਜਾਬ ਸਰਕਾਰ ਤੋਂ ਮੰਗ ਕੀਤੀ ਆ ਕਿ ਇੱਕ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਗਠਿਤ ਕੀਤੀ ਜਾਵੇ ਤੇ ਪਤਾ ਲੱਗੇ ਕਿ ਕਿੰਨਾਂ ਲੋਕਾਂ ਨੂੰ ਧਮਕੀਆਂ ਆਈਆਂ ਤੇ ਕਿੰਨੇ ਦਵਾਈਆਂ ਨੇ ਤੇ ਉਹਨਾਂ ਦੇ ਖਿਲਾਫ ਵੀ ਮਕਦਮਾ ਦਰਜ ਕੀਤਾ ਜਾਵੇ ਤੇ ਐਵੇਂ ਲੱਗਦਾ ਹੈ ਕਿ ਪੰਜਾਬ ਸਰਕਾਰ ਆਮ ਆਦੀ ਪਾਰਟੀ ਦੀ ਮੰਗ ਤੇ ਇੱਕ ਐਸਐਟ ਬਣਾਏਗੀ ਤੇ ਹੋ ਸਕਦਾ ਹੈ ਕਿ ਇਸ ਮਸਲੇ ਦੇ ਵਿੱਚ ਸੁਬੀਰ ਸਿੰਘ ਬਾਦਲ ਖਾ ਵੀ ਪਰਚਾ ਦਰਜ ਕੀਤਾ ਜਾ ਸਕਦਾ ਤੇ ਹੋ ਸਕਦਾ ਗ੍ਰਿਫਤਾਰ ਵੀ ਕੀਤਾ ਜਾ ਸਕਦਾ ਹਾਲਾਂਕਿ ਵਿਕਰਮ ਸਿੰਘ ਮਜੀਠੀਆ ਤੋਂ ਬਾਅਦ ਚਰਚਾ ਵੀ ਸ਼ੁਰੂ ਹੋ ਚੁੱਕੀ ਸੀ ਕਿ ਆਮ ਆਦੀ ਪਾਰਟੀ ਦੀ ਸਰਕਾਰ ਕਿਸੇ ਵੇਲੇ ਕਿਸੇ ਵੀ ਕੇਸ ਦੇ ਵਿੱਚ ਸੁਭੀ ਸਿੰਘ ਬਾਦਲ ਹੋਣਾ ਨੂੰ ਵੀ ਅਰੈਸਟ ਕਰ ਸਕਦੀ ਤੇ ਲੱਗਦਾ ਕਿ ਤਰਨਤਾਰ ਜਿਮਨੀ ਚੋਣ ਤੋਂ ਬਾਅਦ ਜਿਹੜੀਆਂ ਸਰਕਾਰ ਨੇ ਸੁਭੀ ਸਿੰਘ ਬਾਦਲ ਦੇ ਖਿਲਾਫ ਕਾਰਵਾਈਆਂ ਕਰਦੀ ਤੇਜ਼ੀ ਕਰ ਦਿੱਤੀ ਹੈਗੀਆ ਉਹਨਾਂ ਦੇ ਖਿਲਾਫ ਵੀ ਮੁਕੱਦਮਾ ਦਰਜ ਹੋ ਸਕਦਾ ਕਿਉਂਕਿ ਅੱਜ ਜਿਹੜੀਆਂ ਲਗਾਤਾਰ ਚਾਰ ਪ੍ਰੈਸ ਕਾਨਫਰੰਸ ਕੀਤੀਆਂ ਨੇ ਚਾਹੇ ਅਮਰ ਰੋੜਾ ਸਾਹਿਬ ਚਾਹੇ ਲਾਲਜੀਤ ਸਿੰਘ ਪੁੱਲਰ ਚਾਹੇ ਬਲਤੇਜ ਪੰਨੂ ਚਾਹੇ ਕੁਲਦੀਪ ਸਿੰਘ ਢਾਲੀਵਾਲ ਇਹਨਾਂ ਨੇ ਸਾਰਿਆਂ ਦੀ ਜਿਹੜੀ ਭਾਸ਼ਾ ਤੇ ਮੰਗ ਸੇਮ ਰਹੀ ਹੈ ਗਿਆ ਚਾਹੇ ਉਹ ਹਰਪਾਲ ਸਿੰਘ ਉਹਦੀ ਕਾਲੀ ਦੋਈ ਕਲਦੀਪ ਸਿੰਘ ਧਾਲੀਵਾਲ ਦੀ ਗੱਲ ਕਰ ਲੋ ਚਾਹੇ ਲਾਲਜੀਤ ਸਿੰਘ ਭੁੱਲਰ ਦੀ ਗੱਲ ਕਰ ਲੋ ਚਾਹੇ ਅਮਨ ਰੋੜਾ ਦੀ ਗੱਲ ਕਰ ਲੋ ਚਾਹੇ ਬਲਤੇਜ ਪੰਨੂ ਦੀ ਗੱਲ ਕਰ ਲੋ ਇਹਨਾਂ ਹਰ ਇੱਕ ਨੇ ਮੰਗ ਕੀਤੀ ਪੰਜਾਬ ਸਰਕਾਰ ਤੋਂ ਪੰਜਾਬ ਸਰਕਾਰ ਤੋਂ ਮੰਗ ਕੀਤੀ ਮਤਲਬ ਮੁੱਖ ਮੰਤਰੀ ਭਗਵੰਤ ਮਾਨ ਕੁਲ ਕਹਿੰਦੇ ਨੇ ਕਿ ਸੁਬੀਰ ਸਿੰਘ ਬਾਦਲ ਗੈਂਗਸਟਰਾਂ ਦੇ ਜ਼ਰੀਏ ਰਾਜਨੀਤੀ ਕਰ ਰਹੇ ਨੇ ਪੰਜਾਬ ਵਿੱਚ ਗੈਂਗਸਟਰਾਂ ਦਾ ਸਰਪ੍ਰਸਤ ਬਣ ਚੁੱਕਾ ਹੈ ਸੁਬੀਰ ਸਿੰਘ ਬਾਦਲ ਗੈਂਗਸਟਰਾਂ ਦੇ ਨਾਲ ਸੁਬੀਰ ਦੇ ਰਿਸ਼ਤੇਾਂ ਦੀ ਜਾਂਚ ਹੋਣੀ ਚਾਹੀਦੀ ਹੈ ਸੁਬੀਰ ਦੇ ਇਸ਼ਾਰੇ ਤੇ ਗੈਂਗਸਟਰਾਂ ਨੇ ਤਰਨਤਾਨ ਚੋਣਾਂ ਵਿੱਚ ਸਰਪੰਚਾਂ ਨੂੰ ਧਮਕੀਆਂ ਦਿੱਤੀਆਂ ਨੇ ਤੇ ਸੁਬੀਰ ਸਿੰਘ ਮੁੱਖ ਮੰਤਰੀ ਭਗਵੰਤ ਮਾਨ ਨੂੰ ਅਪੀਲ ਹੈ ਕਿ ਸੁਬੀਸ਼ ਸਿੰਘ ਬਾਦਲ ਅਤੇ ਗੈਂਗਸਟਰ ਦੀ ਮਿਲੀਭੁਗਤ ਦੀ ਜਾਂਚ ਕਰਵਾਉਣ ਵਾਸਤੇ ਐਸਆਈਟੀ ਦਾ ਗਠਨ ਕੀਤਾ ਜਾਵੇ ਕਿੰਨੇ ਕਿਹਾ ਇਹ ਕੁਲਦੀਪ ਸਿੰਘ ਢਾਲੀਵਾਲ ਕੁਲਦੀਪ ਸਿੰਘ ਢਾਲੀਵਾਲ ਕੌਣ ਨੇ ਜਿਨ੍ਹਾਂ ਨੂੰ ਸਰਕਾਰ ਨੇ ਜ਼ੀਰੋ ਪਰਫਾਰਮੈਂਸ ਸੀ ਉਹਨਾਂ ਨੇ ਕੋਈ ਕੰਮ ਨਹੀਂ ਕੀਤਾ ਗਿਆ ਸੀ ਉਹਨਾਂ ਕੋਈ ਮੰਤਰੀ ਮੰਡਲ ਦੀ ਕੁਰਸੀ ਖੋਈ ਗਈ ਤੇ ਉਹਨਾਂ ਨੂੰ ਹੁਣ ਮੁੱਖ ਬਲਾਰਾ ਬਣਾ ਦਿੱਤਾ ਗਿਆ ਔਰ ਇਹਨੇ ਵਿਚਾਰੇ ਭੋਲੇ ਭਾਲੇ ਨੇ ਕਿ ਮੁੱਖ ਬਲਾਰਾ ਬਣਨ ਤੋਂ ਬਾਅਦ ਵੀ ਸ੍ਰੀ ਹਰਮੰਦਰ ਸਾਹਿਬ ਮੱਥਾ ਟੇਕਣ ਚਲੇ ਗਏ ਹਾਲਾਂਕਿ ਤੋਂ ਸੁੱਖ ਤੇ ਸੁੱਖ ਇਹ ਚ ਮੰਗਣੀ ਚਾਹੀਦੀ ਕਿ ਮੈਨੂੰ ਕਿਉਂ ਫਿਰ ਮੰਤਰੀ ਬਣਾਇਆ ਜਾਵੇ ਉਹ ਇੰਨੇ ਚ ਖੁਸ਼ ਨੇ ਜਿਸ ਮਨਿਸਟਰ ਦੀ ਜ਼ੀਰੋ ਪਰਫਾਰਮੈਂਸ ਹੋਵੇ ਉਹਦੀ ਮੰਤਰੀ ਮੰਡਲ ਚੋਂ ਛੁੱਟੀ ਕਰ ਦਿੱਤੀ ਹੋਵੇ ਉਹ ਹੁਣ ਮੁਖ ਬੁਲਾਰਾ ਬਣ ਕੇ ਜਿਹੜਾ ਵਾ ਉਹ ਖੁਸ਼ ਹੋ ਰਹੇ ਨੇ ਹਾਲਾਂਕਿ ਹੁਣ ਉਹਨਾਂ ਤੇ ਜਿਹੜਾ ਵਾ ਹਾਲਾਂਕਿ ਲੱਗ ਚੁੱਕਾ ਹੈ ਆਮ ਆਦੀ ਪਾਰਟੀ ਦੀ ਸਰਕਾਰ ਚ ਜਾਂ ਇਹਨਾਂ ਦੇ ਮੰਤਰੀਆਂ ਨੂੰ ਐਮ ਐਲ ਏਜ਼ ਨੂੰ ਬੋਲਣ ਤੋਂ ਪਹਿਲਾਂ ਹਾਈ ਕਮਾਂਡ ਤੋਂ ਪੁੱਛਣਾ ਪੈਂਦਾ ਹਾਲਾਂਕਿ ਮੰਤਰੀ ਹਟਾਇਆ ਜਦੋਂ ਇਹਨਾਂ ਨੂੰ ਪਰਫਾਰਮੈਂਸ ਜ਼ੀਰੋ ਹੀ ਨਿਕਲ ਰਹੀ ਤੇ ਇਹ ਖੁਸ਼ੀ ਜੋ ਮਰਜੀ ਕਲਦੀਪ ਸਿੰਘ ਢਾਲੀਵਾਲ ਹੁਣ ਸਟੇਟਮੈਂਟਾਂ ਦੇਈ ਜਾਂਦੇ ਸੀ ਹੁਣ ਤੇ ਉਹਨਾਂ ਨੂੰ ਬੰਦਸ਼ ਹੋ ਗਈ ਆ ਉਹ ਤੇ ਪੁੱਛਿਆ ਕਰਨਗੇ ਹਾਈ ਕਮਾਂਡ ਤੋਂ ਕਿ ਮੈਂ ਬੋਲਾਂ ਕਿ ਨਾ ਬੋਲਾਂ ਕਿਹੜੇ ਵਿਸ਼ੇ ਤੇ ਬੋਲਾਂ ਚਲੋ ਉਹ ਮੁੱਖ ਬਲਾਰਾ ਬਣ ਕੇ ਵੀ ਖੁਸ਼ ਆ ਨਹੀਂ ਤੇ ਜਿਵੇਂ ਉਹਨਾਂ ਦੀ ਜੀਪ ਪਰਫਾਰਮੈਂਸ ਕਾਰਗੁਜ਼ਾਰੀ ਨਿਰਾਸ਼ਾਜਨਕੀ ਇਸ ਜਦੋਂ ਕਿਸੇ ਮੰਤਰੀ ਨੂੰ ਹਟਾਇਆ ਜਾਂਦਾ ਨਾ ਇਹਦਾ ਮਤਲਬ ਹੈ ਕਿ ਉਹਦੀ ਕਿਹੜੀ ਕਾਰਗੁਜ਼ਾਰੀ ਜ਼ੀਰੋ ਆ ਉਹਨੇ ਕੁਛ ਚੰਗਾ ਮਹਿਕਮੇ ਚ ਕੰਮ ਨਹੀਂ ਕੀਤਾਗਾ ਤਾਂ ਹੀ ਬੰਦੇ ਨੂੰ ਹਟਾਇਆ ਜਾਂਦਾਗਾ ਉਹਨਾਂ ਮੁੱਖ ਬਲਾਰੇ ਦੀ ਅੱਜ ਪਹਿਲੀ ਕਾਨਫਰੰਸ ਸੀ ਉਹਨਾਂ ਨੇ ਸਾਰੀਆਂ ਚੀਜ਼ਾਂ ਦੀ ਮੰਗ ਕੀਤੀ ਹੈ ਕਿ ਜੋ ਕੁਲਦੀਪ ਸਿੰਘ ਢਾਲੀਵਾਲ ਸਾਹਿਬ ਨੇ ਜਿਹੜੀ ਗੱਲ ਕੀਤੀ ਹੈ ਉਹੋ ਹੀ ਜਿਹੜੀ ਗੱਲ ਹੈ ਉਹ ਅਮਨ ਰੋੜਾ ਸਾਹਿਬ ਨੇ ਪ੍ਰੈਸ ਕਾਨਫਰੰਸ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਕੀਤੀ ਹੈਗੇ ਉਹਨਾਂ ਨੇ ਵੀ ਇਹੋ ਹੀ ਜਿਹੜੀ ਮੰਗ ਕੀਤੀ ਹੈਗੇ ਜੋ ਹਰਪ ਕੁਲਦੀਪ ਸਿੰਘ ਢਾਲੀਵਾਲ ਉਹਨਾਂ ਨੇ ਕੀਤੀ ਹੈ ਹੁਣ ਇਹੋ ਹੀ ਮੰਗ ਬਲਤੇਜ ਪੰਨੂ ਸਾਹਿਬ ਨੇ ਕੀਤੇ ਗਏ ਉਹ ਕਹਿੰਦੇ ਨਹੀਂ ਕਿ ਕਾਲੀਆਂ ਵੇਲੇ ਬਹੁਤ ਗੈਂਗਸਟਰ ਵਧਿਆ ਫੁੱਲਿਆ ਸੀ ਉਹਨਾਂ ਕਹਿੰਦੇ ਕਿ ਅੰਮ੍ਰਿਤਸਰ ਦੇ ਵਿੱਚ ਇੱਕ ਗੈਂਗਸਟਰ ਨੇ ਥਾਣੇਦਾਰ ਮਾਰ ਦਿੱਤਾ ਸੀ ਜਿਹੜਾ ਆਪਣੀ ਧੀ ਦੀ ਇੱਜ਼ਤ ਬਚਾਉਣ ਆਇਆ ਸੀ ਤੇ ਜਿੰਦਾਬਾਦ ਦੇ ਨਾਰੇ ਵੀ ਲਾਏ ਗਏ ਸੀ ਕਹਿੰਦੇ ਉਹ ਗੱਲਾਂ ਹੁਣ ਇਹ ਗੈਂਗਸਟਰ ਰਵਾਦ ਨੂੰ ਜਿਹੜੇ ਪ੍ਰਮੋਟ ਕਰ ਰਹੇ ਨੇ ਜਿਸ ਕਰਕੇ ਬਲਤੇਜ ਪੰਨੂ ਵੀ ਕਹਿ ਰਹੇ ਕਿ ਉਹਨਾਂ ਨੇ ਪੰਜਾਬ ਸਰਕਾਰ ਤੋਂ ਮੰਗ ਕੀਤੀ ਆ ਕਿ ਇਹਨਾਂ ਦੇ ਖਿਲਾਫ ਇੱਕ ਐਸਆਈਟੀ ਜਿਹੜੀ ਆ ਉਹ ਬਣਾਈ ਜਾਵੇ ਤੇ ਜਿਹੜੀ ਇੱਕ ਨਿਰਪੱਖ ਜਾਂਚ ਕੀਤੀ ਜਾਵੇ ਹੁਣ ਅਗਰ ਅਮਨ ਅਰੋੜਾ ਸਾਹਿਬ ਦੀ ਗੱਲ ਕੀਤੀ ਜਾਵੇ ਤੇ ਉਹ ਵੀ ਕਹਿੰਦੇ ਨੇ ਕਿ ਸੁਪੀਰ ਬਾਦਲ ਨੇ ਅਕਾਲੀ ਦਲ ਦਾ ਗੈਂਗਸਟਰ ਕਰਨ ਕਰ ਦਿੱਤਾ ਗੈਂਗਸਟਰ ਦੀ ਸੱਸ ਨੂੰ ਟਿਕਟ ਦਿੱਤੀ ਆ ਜਿਸ ਨੂੰ ਹਲਕੇ ਵਿੱਚ ਨਹੀਂ ਲਿਆ ਜਾ ਸਕਦਾਗਾ ਸੁਬੀਰ ਬਾਦਲ ਨੇ ਇਸ ਇਲੈਕਸ਼ਨ ਦੇ ਦੌਰਾਨ ਲੋਕਾਂ ਨੂੰ ਗੈਂਗਸਟਰਾਂ ਕੋਲੋਂ ਧਮਕੀਆਂ ਦਵਾਈਆਂ ਨੇ ਤੇ ਸੁਬੀਰ ਸਿੰਘ ਬਾਦਲ ਦੇ ਗੈਂਗਸਟਰਾਂ ਦੇ ਰਿਸ਼ਤਿਆਂ ਦੀ ਜਾਂਚ ਹੋਣੀ ਚਾਹੀਦੀ ਆ ਅਕਾਲੀ ਦਲ ਹੁਣ ਖਤਮ ਹੋ ਚੁੱਕਾ ਗੈਂਗਸਟਰਾਂ ਦੇ ਸਹਾਰੇ ਰਾਜਨੀਤੀ ਕਰ ਰਹੇ ਨੇ ਸੁਬੀਰ ਸਿੰਘ ਬਾਦਲ ਤੇ ਉਹਨਾਂ ਨੇ ਵੀ ਅਮਨ ਰੋੜਾ ਜੋ ਸਰਕਾਰ ਦਾ ਹਿੱਸਾ ਬਲਤੇਜ ਪੰਨੂ ਕੁਲਦੀਪ ਢਾਲੀਵਾਲ ਸਰਕਾਰ ਦਾ ਹਿੱਸਾ ਨਹੀਂ ਪਰ ਠੀਕ ਸਰਕਾਰ ਉਹਨਾਂ ਦੀ ਪਰ ਜੇ ਇੱਕ ਮੰਤਰੀ ਅਮਨ ਰੋੜਾ ਜਿਹੜਾ ਪਾਵਰਫੁੱਲ ਆ ਪਾਰਟੀ ਦਾ ਪ੍ਰੈਜ਼ੀਡੈਂਟ ਵੀ ਆ ਤੇ ਪਾਵਰਫੁੱਲ ਮੰਤਰੀ ਵੀ ਆ ਨੰਬਰ 2 ਵੀ ਆ ਔਰ ਉਹ ਕੀ ਕਹਿ ਰਹੇ ਅਗੇ ਨੇ ਕਿ ਉਹ ਵੀ ਮੁੱਖ ਮੰਤਰੀ ਤੋਂ ਮੰਗ ਕਰਦੇ ਨੇ ਕਿ ਐਸਆਈਟੀ ਬਣਾ ਕੇ ਸੁਬੀਰ ਸਿੰਘ ਬਾਦਲ ਅਤੇ ਗੈਂਗਸਟਰਾਂ ਦੀ ਜਿਹੜੀ ਰਿਸ਼ਤਿਆਂ ਦੀ ਜਿਹੜੀ ਜਾਂਚ ਹੋਣੀ ਚਾਹੀਦੀ ਆ ਫਿਰ ਲਾਲਜੀਤ ਭੁੱਲਰ ਲਾਲਜੀਤ ਭੁੱਲਰ ਵੀ ਵਜ਼ੀਰ ਨੇ ਅਮਨ ਰੋੜਾ ਵੀ ਵਜ਼ੀਰ ਨੇ ਇਹ ਵੀ ਦੋਨੇ ਮੰਗ ਕਰ ਰਹੇ ਨੇ ਪਹਿਲੀ ਦਫਾ ਹੋਇਆ ਕਿ ਮੰਤਰੀ ਸਰਕਾਰ ਤੋਂ ਮੰਗ ਕਰਦੇ ਨੇ ਪਾਰਟੀ ਦਾ ਐਮਐਲਏ ਪਾਰਟੀ ਦਾ ਬਲਾਰਾ ਮੰਗ ਕਰ ਸਕਦਾ ਲੇਕਿਨ ਇਹਨਾਂ ਨੂੰ ਕਿਉਂਕਿ ਜੋ ਫੀਡ ਕੀਤਾ ਹੈ ਕਿ ਤੁਸੀਂ ਵੀ ਇਹੀ ਮੰਗ ਮੰਨੇ ਹੋ ਸਕਦਾ ਅੱਜ ਤੇ ਚਾਰੇ ਬੋਲੇ ਨੇ ਹੋ ਸਕਦਾ ਜਲੇਬਾਈ ਚ ਹੋਰ ਵੀ ਮੰਤਰੀ ਬੋਲੇ ਹੋਣਗੇ ਹੋਰ ਵੀ ਐਮਐਲਏ ਬੋਲੇਗੇ ਇੱਕ ਮੰਤਰੀ ਹੀ ਆਪਣੀ ਸਰਕਾਰ ਤੋਂ ਮੰਗ ਕਰ ਰਿਹਾਗਾ ਹਾਲਾਂਕਿ ਮੰਤਰੀ ਸਰਕਾਰ ਦਾ ਹਿੱਸਾ ਤੇ ਉਹਨਾਂ ਨੇ ਹੁਣ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੋਂ ਨਾਲ ਕੋਲ ਮੰਗ ਕੀਤੀ ਆ ਇੱਕ ਐਸਆਈਟੀ ਬਣਾ ਮੈਨੂੰ ਲੱਗਦਾ ਕਿ ਐਸਆਈਟੀ ਬਣਾ ਕੇ ਕਿਸੇ ਖਾਸ ਇੱਕ ਆਈਪੀਐਸ ਅਫਸਰ ਨੂੰ ਜ਼ਿੰਮੇਵਾਰੀ ਦਿੱਤੀ ਜਾਏਗੀ ਉਹ ਫਿਰ ਜਿੰਨੇ ਉਸ ਹਲਕੇ ਦੇ ਵਿੱਚ ਕਿਉਂਕਿ ਇਹਨਾਂ ਸਾਰਿਆਂ ਨੇ ਕਿਹਾ ਕਿ ਉਸ ਤਰਨਤਾਂ ਦੇ ਹਲਕੇ ਦੇ ਜਿੰਨਾ ਲੋਕਾਂ ਨੂੰ ਟੈਲੀਫੋਨ ਆਏ ਨੇ ਧਮਕੀਆਂ ਆਈਆਂ ਨੇ ਉਹ ਵੀ ਅੱਗੇ ਅਸੀਂ ਉਹਨਾਂ ਨੂੰ ਪ੍ਰੋਟੈਕਟ ਕਰਾਂਗੇ ਅਸੀਂ ਉਹਨਾਂ ਨੂੰ ਪ੍ਰੋਟੈਕਸ਼ਨ ਦਵਾਂਗੇ ਔਰ ਦੱਸੋ ਕਿਹਦੇ ਕਿਹਦੇ ਟੈਲੀਫੋਨ ਤੇ ਕਿੰਨੇ ਕਿੰਨੇ ਗੱਲ ਕਰਵਾਈ ਹੈਗੀ ਆ ਤਾ ਜੋ ਸੁਭੀ ਸਿੰਘ ਬਾਦਲ ਨੂੰ ਵੀ ਲੱਗਦਾ ਕਿ ਪੰਜਾਬ ਸਰਕਾਰ ਉਹ ਰੈਸਟ ਕਰੇਗੀ ਕਿਉਂਕਿ ਉਹ ਕਹਿੰਦੇ ਨੇ ਕਿ ਇਹਨਾਂ ਨੇ ਗੈਂਗਸਟਰਾਂ ਦੀ ਸੱਸ ਨੂੰ ਟਿਕਟ ਦਿੱਤੀ ਆ ਉਹ ਕਹਿੰਦੇ ਧਰਮੀ ਫੌਜੀ ਦੀ ਆਰ ਦੇ ਵਿੱਚ ਸੁਭੀ ਸਿੰਘ ਬਾਦਲ ਹੋਣਾ ਨੇ ਇੱਕ ਗੈਂਗਸਟਰ ਦੀ ਸੱਸ ਨੂੰ ਟਿਕਟ ਦਿੱਤੀ ਆ ਜੋ ਸੁਖਵਿੰਦਰ ਕੌਰ ਰੰਧਾਵਾ ਪ੍ਰਿੰਸੀਪਲ ਰਟਾਇਰ ਹੋਏ ਨੇ ਤੇ ਤਰਨਤਾਰ ਤੋਂ ਦੂਜੇ ਨੰਬਰ ਤੇ ਰਹੇ ਹੈਗੇ ਨੇ ਹੁਣ ਇਹ ਜਿਹੜੀ ਮੰਗ ਹੈ ਇਹਦਾ ਮਤਲਬ ਸਪਸ਼ਟ ਹੋ ਚੁੱਕਾ ਕਿ ਸੁਭੀ ਸਿੰਘ ਬਾਦਲ ਦੀ ਵੀ ਜਾਂ ਇਸ ਕੇਸ ਦੇ ਵਿੱਚ ਜਾਂ ਕਿਸੇ ਹੋਰ ਕੇਸ ਦੇ ਵਿੱਚ ਗ੍ਰਿਫਤਾਰੀ ਹੋ ਸਕਦੀ ਹੈ ਸਰਕਾਰ ਨੇ ਆਪਣਾ ਬਣਾ ਲਿਆ ਹੈਗਾ ਕਿਸੇ ਵੇਲੇ ਵੀ ਐਸਐਟੀ ਜਹਾਜ਼ ਚ ਬਣਾ ਕੇ ਰਿਪੋਰਟ ਦੇ ਕੇ ਤੇ ਸੁਬੀਰ ਸਿੰਘ ਬਾਦਲ ਉਹਨਾਂ ਨੂੰ ਬੁਲਾ ਸਕਦੀ ਕਿ ਜੇ ਟੈਲੀਫੋਨ ਕਹਿੰਦੇ ਉਹਨਾਂ ਇਹ ਵੀ ਕਿਹਾ ਦਿੱਤੀ ਆ ਦਲੀਲ ਕਿ ਟੈਲੀਫੋਨ ਜਿਹੜਾ ਵਾ ਉਹਦੀ ਸਾਰੀ ਡਿਟੇਲ ਨਿਕਲ ਸਕਦੀ ਹੈ ਚਾਹੇ ਤੁਸੀਂ ਕਿਸੇ ਐਪ ਦੇ ਜ਼ਰੀਏ ਕੀਤੀ ਹੋਵੇ ਜਾਂ ਹੋ ਵੀ ਮਤਲਬ ਇਹ ਲਿੰਕ ਬਣੇਗਾ ਕਿ ਕਿ ਕੀ ਸੁਬੀਰ ਸਿੰਘ ਬਾਦਲ ਔਰ ਜਿਹੜੀ ਸੁਖਵਿੰਦਰ ਕੌਰ ਰੰਦਾਵਾ ਅਕਾਲੀ ਦਲ ਦੀ ਲੀਡਰ ਸੀ ਉਹਦਾ ਜਿਹੜਾ ਜਵਾਈ ਹੈ ਕੈਨੇਡਾ ਬੈਠਾ ਕਿ ਉਹਦਾ ਤੇ ਸੁਬੀ ਸਿੰਘ ਬਾਦਲ ਨਾਲ ਕੋਈ ਆਪਸੇ ਟੈਲੀਫੋਨ ਹੋਇਆ ਸੀ ਜਾਂ ਵਾਰਤਾਲਾਪ ਹੋਈ ਸੀ ਉਹ ਵੀ ਜਿਹੜੀ ਸਰਕਾਰ ਰਿਕਾਰਡ ਤੇ ਲਿਆ ਕੇ ਸੁਬੀ ਸਿੰਘ ਬਾਦਲ ਖਿਲਾਫ ਵੀ ਮੁਕਦਮਾ ਦਰਜ ਕਰਤੀ ਜਾਂ ਹੋ ਸਕਦਾ ਹੈ ਕਿ ਜਿਹੜੇ ਇਹਨਾਂ ਦਿਨਾਂ ਦੇ ਵਿੱਚ ਡੂਰਿੰਗ ਇਲੈਕਸ਼ਨ ਜਿਹੜੇ 4-5 ਕੇਸ ਰਜਿਸਟਰ ਹੋਏ ਨੇ ਅਮਰਿਤਪਾਲ ਬਾਠ ਜਿਹੜਾ ਗੈਂਗਸਟਰ ਹੈ ਜਿਹਦੇ ਖਿਲਾਫ 17 ਮਕਦਮੇ ਦਰਜਾ ਉਹਦੀ ਘਰ ਵਾਲੀ ਕੰਚਨਪ੍ਰੀਤ ਕੌਰ ਜਿਹੜੀ ਨੇਪਾਲ ਦੇ ਰਸਤੇ ਆਈ ਨੇਪਾਲ ਦੇ ਰਸਤੇ ਚਲੇ ਗਈ ਸਰਕਾਰ ਦਾ ਵਿਜੀਲੈਂਸ ઓ ਸੋਰੀ ਇੰਟੈਲੀਜੈਂਸ ਇਸ ਸਰਕਾਰ ਤੇ ਪੰਜਾਬ ਪੁਲਿਸ ਸੁੱਤੀ ਰਹਿ ਗਈ ਉਹਨੇ ਉਹਦੀ ਕੰਚਨਪ੍ਰੀਤ ਦੇ ਸਮੇਤ ਜਿਹੜਾ ਹੋਰ ਵਰਕ ਉਹਦੇ ਤਿੰਨ ਚਾਰ ਮੁਕਦਮੇ ਦਰਜ ਹੋ ਸਕਦਾ ਹੈ ਕਿ ਜਿਹੜੀ ਗੈਂਗਸਟਰਾਂ ਵੱਲੋਂ ਧਮਕੀਆਂ ਦੇਣ ਦੇ ਦੋਸ਼ ਵਿੱਚ ਜਿਹੜਾ ਕੇਸ ਰਜਿਸਟਰ ਸੁਬੀਸ਼ ਸਿੰਘ ਬਾਦਲ ਉਹਦੇ 'ਚ ਵੀ ਨਾਮਜ਼ਦ ਕੀਤਾ ਜਾ ਸਕਦਾ ਤੇ ਕੁੱਲ ਮਿਲਾ ਕੇ ਲੱਗਦਾ ਕਿ ਆਉਣ ਵਾਲੇ ਸਮੇਂ 'ਚ ਜਿਹੜੀ ਪੰਜਾਬ ਦੀ ਜਿਹੜੀ ਸਿਆਸਤ ਆ ਹੋਰ ਭਖੇਗੀ ਗਰਮ ਹੋਏਗੀ ਤੱਤੀ ਹੋਵੇਗੀ ਕਿਉਂਕਿ ਪੰਜਾਬ ਹੁਣ ਇਲੈਕਸ਼ਨ ਇਅਰ ਦੇ ਵਿੱਚ ਆ ਉਹ ਹੋ ਸਕਦਾ ਹੈ ਕਿ ਜਿਵੇਂ ਬਾਕੀਆਂ ਨੂੰ ਇਹ ਝਟਕਾ ਲੱਗਾ ਤੇ ਸਰਕਾਰ ਨੂੰ ਵੀ ਝਟਕਾ ਲੱਗਾ ਕਿ ਸ਼੍ਰੋਮਣੀ ਅਕਾਲੀ ਦਲ ਦੂਜੇ ਨੰਬਰ ਤੇ ਕਿਵੇਂ ਆ ਗਿਆ ਤੇ ਉਹ ਇਹੋ ਹੀ ਅੱਜ ਆਮ ਆਦਮੀ ਪਾਰਟੀ ਦੇ ਮੰਤਰੀ ਜਾਂ ਬਲਾਰੇ ਕੀ ਕਹਿ ਰਹੇ ਨੇ ਕਿ ਜਿਹੜੀਆਂ ਵੋਟਾਂ ਪਈਆਂ ਨੇ ਉਹ ਗੈਂਗਸਟਰ ਜਿਹੜਾ ਅਮਰਥਪਾਲ ਬਾਠਾ ਉਹਦੇ ਜਿਹੜੇ ਵੱਡੇ 35 40 ਸਰਪੰਚ ਜਿੱਤੇ ਉਹਨਾਂ ਦੇ ਪਿੰਡਾਂ ਦੇ ਵਿੱਚ ਕਾਲੀ ਦਲ ਨੇ ਲੀਡ ਕੀਤੀ ਹੈ ਕਿਉਂਕਿ ਉਹ ਲੋਕਾਂ ਨੂੰ ਡਰਾਉਂਦੇ ਸੀ ਧਮਕਾਉਂਦੇ ਸੀ ਵੋਟਰਾਂ ਪੋਉਂਦੇ ਵੋਟਾਂ ਪੋਵਾਇਆਂ ਤੇ ਇਸ ਕਰਕੇ ਉਹਨਾਂ ਪਿੰਡਾਂ ਵਿੱਚੋਂ ਲੀਡ ਹੈ ਤੇ ਬਾਕੀ ਅਸੀਂ ਦੇ ਜਿੱਤੇ ਹੋਏ ਆ ਹੁਣ ਇਹ ਜਿਹੜਾ ਸਭ ਤੋਂ ਵੱਡਾ ਮਸਲਾ ਕਿ ਕੀ ਸਰਕਾਰ ਸੁਭੀਸਮ ਬਦਲ ਨੂੰ ਵੀ ਘੇਰਾ ਪਾ ਰਹੀ ਹੈ ਕਿ ਜੇ ਵਿਕਰਮ ਸਿੰਘ ਮਜੀਠੀਆ ਜੇਲ੍ਹ ਦੇ ਵਿੱਚ ਨੇ ਤੇ ਜਸੂਬੀ ਸਿੰਘ ਬਾਦਲ ਨੂੰ ਵੀ ਜੇਲ੍ਹ ਚ ਧੱਕ ਦੋ ਤੇ ਅਕਾਲੀ ਦਲ ਜਿਹੜਾ ਖਤਮ ਹੋ ਜਾਊਗਾ ਕਿ ਇਸ ਪੋਲਿਟਿਕਸ ਦੇ ਵਿੱਚ ਕਿ ਕੱਲ ਨੂੰ ਜਿਹੜੀ ਅਕਾਲੀ ਦਲ ਫੇਰ ਖੜਾ ਨਾ ਹੋਵੇ ਜਾਂ ਅਕਾਲੀ ਦਲ ਲੜਾਈ ਚੋਂ ਬਾਹਰ ਹੋ ਜਾਵੇ ਹੁਣ ਇਹ ਵਾਲੀ ਜਿਹੜੀ ਪੰਜਾਬ ਦੇ ਵਿੱਚ ਜਿਹੜੀ ਪੋਲਿਟਿਕਸ ਆ ਉਹ ਜਿਹੜੀ ਆ ਉਹ ਸਪੋਲਟਿਕਸ ਤੇ ਜਿਹੜੀ ਆ ਰਣਨੀਤੀ ਜਿਹੜੀ ਆ ਉਹ ਬਣਾਈ ਜਾ ਰਹੀ ਹੈ ਕਿ ਜਿਸ ਹਿਸਾਬ ਦੇ ਨਾਲ ਅੱਜ ਧੜਾ ਧੜ ਆਮ ਆਦੀ ਪਾਰਟੀ ਨੇ ਪ੍ਰੈਸ ਕਾਨਫਰੰਸ ਕੀਤੀਆਂ ਸੁਭੀ ਸਿੰਘ ਬਾਦਲ ਨੂੰ ਲੈ ਕੇ ਕੇ ਉਹਦੀ ਐਸਐਸਾਈਟੀ ਬਣਾ ਕੇ ਜਿਹੜੇ ਗੈਂਗਸਟਰ ਨੂੰ ਬੜਾਵਾ ਦਿੱਤਾ ਜਾ ਰਿਹਾ ਪ੍ਰਮੋਟ ਕੀਤਾ ਜਾ ਰਿਹਾ ਜਾਂ ਪ੍ਰੋਟੈਕਸ਼ਨ ਕੀਤੀ ਜਾ ਰਹੀ ਜਾਂ ਉਹਦੇ ਦੇ ਜਿਹੜੇ ਰਿਸ਼ਤੇ ਨੇ ਉਹਨਾਂ ਨੂੰ ਐਸਟੈਬਲਿਸ਼ ਕਰਨ ਵਾਸਤੇ ਜਿਹੜੀ ਐਸਆਈਟੀ ਜਿਹੜੀ ਬਣਾਈ ਜਾ ਸਕਦੀ ਹੈ ਉਹ ਦੇਖਦੇ ਕਿ ਉਸ ਮਸਲੇ ਜਿਹੜੀ ਐਸਆਈਟੀ ਬਣੇਗੀ ਹੋ ਸਕਦਾ ਕਿ ਅੱਜ ਭਲਕੇ ਇੱਕ ਦੋ ਦਿਨਾਂ ਦੇ ਵਿੱਚ ਇੱਕ ਐਸਆਈਟੀ ਬਣ ਜਾਏ ਰਿਸ਼ਤਿਆਂ ਨੂੰ ਲੈ ਕੇ ਸਾਂਝ ਨੂੰ ਲੈ ਕੇ ਤੇ ਫਿਰ ਸੁਭੀਸ਼ ਸਿੰਘ ਬਾਦਲ ਨੂੰ ਐਸਆਈਟੀ ਬੁਲਾ ਵੀ ਸਕਦੀ ਹੈਗੀ ਇਹ ਲੱਗਦਾ ਕਿ ਇੱਕ ਦੋ ਦਿਨਾਂ ਦੀ ਜਿਹੜੀ ਖੇਡ ਆ ਜਾਂ ਹੋ ਸਕਦਾ ਕਿ ਜਦੋਂ ਤੱਕ ਸਾਡੀ ਇਹ ਲੋਕਾਂ ਤੱਕ ਵਾਰਤਾਲਾਪ ਜਾਣੀ ਆ ਉਸ ਵੇਲੇ ਜਿਹੜੀ ਐ ਐਸ ਆਈ ਟੀ ਵੀ ਪੰਜਾਬ ਚ ਬਣ ਚੁੱਕੀ ਹੋਵੇ ਸਰਕਾਰ ਨੇ ਜਿੱਤ ਤੇ ਵੱਡੀ ਪ੍ਰਾਪਤ ਕੀਤੀ ਪਰ ਸਰਕਾਰ ਨੂੰ ਆਪਣੀ ਜਿੱਤ ਤੇ ਕੋਈ ਖੁਸ਼ੀ ਨਜ਼ਰ ਨਹੀਂ ਆ ਰਹੀ ਹੈਗੀ ਜਿਵੇਂ ਸ਼੍ਰੋਮਣੀ ਕਾਲੀ ਦਲ ਨੇ ਪਰਫਾਰਮੈਂਸ ਦਿੱਤੀ ਸਰਕਾਰ ਨੂੰ ਲੱਗਿਆ ਵੀ ਇਹ ਵਾਕੀ ਕੁਝ ਨਾ ਕੁਝ ਗੜਬੜ ਹੋਈ ਹੈ ਜਿਵੇਂ ਕਿ ਐਸ ਐਸ ਪੀ ਝਾੜਤਾ ਉਸ ਤੋਂ ਬਾਅਦ ਕੰਚਨ ਦੀ ਗੱਲ ਹੋਈ ਉਹ ਕਿੱਥੇ ਗਈ ਫਿਰ ਸੁਖਬੀਰ ਸਿੰਘ ਮਾਲਵੜਾ ਵਿੱਚ ਰੋਲ ਆ ਗਿਆ ਕਿ ਸਰਕਾਰ ਨੂੰ ਲੱਗਦਾ ਇਹ ਸਾਰੇ ਜਿਹੜਾ ਪਿਛਲੇ 10-15 ਦਿਨਾਂ ਵਿੱਚ ਜਿਹੜੀ ਖੇਡ ਹੋਈ ਹੈ ਤਰਨਤਾਰਨ ਦੇ ਵਿੱਚ ਇਹਦੇ ਵਿੱਚ ਕੁਛ ਨਾ ਕੁਛ ਦਾਲ ਦੇ ਵਿੱਚ ਕਾਲਾ ਹੈਗਾ ਸਭ ਤੋਂ ਵੱਡੀ ਗੱਲ ਹੈ ਕਿ ਅਗਰ 2022 ਦੇ ਵਿੱਚ ਆਮ ਆਦੀ ਪਾਰਟੀ ਦੇ ਲੀਡਰ ਹਰਮੀਤ ਸੰਧੂ ਨੂੰ ਹਰਾ ਕੇ ਵੀ ਉਹਨਾਂ ਨੇ ਭੰਗੜੇ ਪਾਏ ਸੀ ਤੇ ਅੱਜ ਉਹਨਾਂ ਨੇ ਹਰਮੀਤ ਸਿੰਘ ਸੰਧੂ ਨੂੰ ਜਿਤਾ ਕੇ ਵੀ ਭੰਗੜੇ ਪਾਏ ਨੇ ਉਦੋਂ ਹਰਮਿੰਦਰ ਸਿੰਘ ਸੰਧੂ ਨੂੰ ਆਮ ਆਦਮੀ ਪਾਰਟੀ, ਰਵਿੰਦਰ ਕੇਜਰੀਵਾਲ ਸਾਹਿਬ, ਭਗਵੰਤ ਮਾਨ ਸਾਹਿਬ ਜਾਂ ਬਾਕੀ ਉਹਨਾਂ ਦਾ ਜਿਹੜਾ ਲਾਣਾ ਵਾ ਉਦੋਂ ਹਰਮਿੰਦਰ ਸਿੰਘ ਸੰਧੂ ਨੂੰ ਹੋਰ ਨਜ਼ਰੀਏ ਨਾਲ ਦੇਖਦੇ ਸੀ। ਹੁਣ ਕਿਉਂਕਿ ਬਾਈ ਇਲੈਕਸ਼ਨ ਹੋ ਗਈ, ਬੇਵਕਤੀ ਮੌਤ ਹੋ ਗਈ ਕਸ਼ਮੀਰ ਸਿੰਘ ਸੋਲ ਦੀ, ਮਜਬੂਰੀ ਬਣ ਗਿਆ ਸੀ ਆਮ ਆਦਮੀ ਪਾਰਟੀ ਵਾਸਤੇ ਹਰਮਿੰਦਰ ਸਿੰਘ ਸੰਧੂ ਤੇ ਅੱਜ ਹਰਮਿੰਦਰ ਸਿੰਘ ਸੰਧੂ ਸਾਹਿਬ ਉਹਨਾਂ ਵਾਸਤੇ ਦੁੱਧ ਧੋਤੇ ਹੋ ਗਏ ਸੀ। ਉਹਨਾਂ ਨੇ ਕੈਂਡੀਡੇਟ ਬਣਾਤਾ ਉਹ ਜਿੱਤ ਗਏ ਤੇ ਆਜਾ ਮਾਦੀ ਪਾਰਟੀ ਫੇਰ ਪੰਗੜੇ ਪਾ ਰਹੀ। ਉਦੋਂ ਹਰਾ ਹਰਾ ਕੇ ਪੰਗੜੇ ਪਾਏ ਸੀ। ਅੱਜ ਜਿਤਾ ਕੇ ਪੰ ਇਹਦੇ ਵਿੱਚ ਕੋਈ ਸ਼ੱਕ ਨਹੀਂ ਸਰਕਾਰ ਜਿੱਤੀ ਆ ਕਿਵੇਂ ਜਿੱਤੀ ਆ ਉਹ ਸਾਰਿਆਂ ਨੂੰ ਪਤਾ ਲੱਗ ਚੁੱਕਾ ਕਿ ਕਿੰਨਾ ਸਜੋਗ ਸਰਕਾਰੀ ਮਸ਼ੀਨਰੀ ਦਾ ਲਿਆ ਗਿਆ ਜਾਂ ਹੋਰ ਜਿਹੜੀਆਂ ਸਰਕਾਰਾਂ ਕਰਦੀਆਂ ਇਹਨਾਂ ਕੋਈ ਨਵੀਂ ਗੱਲ ਨਹੀਂ ਕੀਤੀ ਪਹਿਲੀਆਂ ਸਰਕਾਰਾਂ ਵੀ ਬਾਈ ਇਲੈਕਸ਼ਨ ਜਿੱਤਣ ਵਾਸਤੇ ਅੱਡੀ ਛੋਟੀ ਦਾ ਯੋਰ ਲਾਉਂਦੀਆਂ ਨੇ ਇਹਨਾਂ ਵੀ ਲਾਇਆ ਇਹਨਾਂ ਚਾਰ ਪੈਸੇ ਵੱਧ ਲਾਤਾ ਹੋਗਾ ਯੋਰ ਹੁਣ ਦੂਜੀ ਗੱਲ ਹੈ ਕਿ ਆ ਜਿਹੜਾ ਮਸਲਾ ਆ ਗਿਆ ਨਾ ਕਿ ਜਿਹੜਾ ਤਰਨਤਲ ਇਲੈਕਸ਼ਨ ਦੇ ਵਿੱਚ ਆਮ ਆਦੀ ਪਾਰਟੀ ਨੂੰ ਲੱਗਾ ਹੈ ਕਿ ਇਹ ਜਿਹੜਾ ਇੱਥੇ ਪੋਲਿਟਿਕਸ ਹੋਈ ਆ ਜਾਂ ਜਿਵੇਂ ਆਮ ਆਦੀ ਪਾਰਟੀ ਨੇ ਗੈਂਗਸਟਰਵਾਦ ਨੂੰ ਲੈ ਕੇ ਬਿਆਨ ਆਏ ਨੇ ਚਾਹੇ ਉਹ ਅਰਵਿੰਦ ਕੇਜਰੀਵਾਲ ਸਾਹਿਬ ਦੇ ਸੀ ਕਿ ਪੰਜਾਬ 'ਚ ਗੈਂਗਸਟਰ ਅਸੀਂ ਖਤਮ ਕਰਾਂਗੇ ਨਾ ਉਹਨੂੰ ਲੈ ਕੇ ਸਰਕਾਰ ਪਹਿਲਾਂ ਨਸ਼ਿਆਂ ਦੇ ਖਿਲਾਫ ਕੈਂਪੇਨ ਸੀ ਫਿਰ ਗੈਂਗਸਟਰ ਦੇ ਖਿਲਾਫ ਸੀ ਸਰਕਾਰ 15-15 ਹਫ਼ਤੇ-ਹਫ਼ਤੇ ਦੀ ਇੱਕ ਕੈਂਪੇਨ ਚਲਾਉਂਦੀ ਆ ਪਹਿਲਾਂ ਨਸ਼ਿਆਂ ਦੇ ਖਿਲਾਫ ਚਲਾਈ ਸੀ ਫਿਰ ਭ੍ਰਿਸ਼ਟਾਚਾਰ ਦੇ ਖਿਲਾਫ ਚਲਾਈ ਉਹ ਭ੍ਰਿਸ਼ਟਾਚਾਰ ਖਿਲਾਫ ਵਾਲੀ ਜਿਹੜੀ ਨਸ਼ਿਆਲੀ ਖਿਲਾਫ ਜਿਹੜੀ ਕੈਂਪੇਨ ਚਲਾਈ ਉਹ ਵੀ ਜ਼ੀਰੋ ਹੋ ਗਈ ਫਿਰ ਭ੍ਰਿਸ਼ਟਾਚਾਰ ਵਾਲੇ ਮਸਲੇ ਜਿਹੜੀ